ਤੁਹਾਨੂੰ ਐ ਨਹੀਂ ਹੋਇਆ ਵੀ ਸਾਡਾ ਪਰਿਵਾਰ ਦਾ ਮੈਂਬਰ ਮਿਲ ਗਿਆ?
ਨਹੀਂ, ਉਦੋਂ ਨਹੀਂ ਗੁਆਚਦਾ ਰਹਿੰਦਾ ਰੋਜ਼ ਮਿਲਦਾ ਰਹਿੰਦਾ।
ਅੱਛਾ, ਨਾਰਮਲ ਗੱਲ ਹੀ ਆ, ਨਾਰਮਲ ਗੱਲ ਹੀ ਆ।
ਨਾਰਮਲ ਗੱਲ, ਨਾਰਮਲ ਗੱਲ।
ਤੇਰਾ ਨਾਮ ਕੀ ਆ? ਕੀ ਨਾਮ ਆ ਤੇਰਾ? ਵਿਸ਼ਾਲ। ਓ ਵਿਸ਼ਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਰੱਬੀ ਰੂਪ ਬੱਚਾ ਜਿਹੜਾ ਨਾ ਬੋਲ ਕੇ ਕੁਝ ਦੱਸਦਾ, ਨਾ ਲਿਖ ਕੇ ਕੁਝ ਦੱਸਦਾ, ਕੁਝ ਨਹੀਂ ਸੀ ਪਤਾ ਲੱਗ ਰਿਹਾ ਸਾਨੂੰ। ਬਾਰਨਹਾੜੇ ਪਿੰਡ ਤੋਂ, ਹੈਬੋਵਾਲ ਤੋਂ ਵੀਰ ਲੈ ਕੇ ਆਏ ਸਾਡੇ ਕੋਲੇ, ਤੇ ਇਹ ਵੀਰ ਨੂੰ ਸਾਡੇ ਕੋਲ ਆਇਆ ਦੋ ਦਿਨ ਹੋ ਗਏ, ਇਹਦਾ ਕੁਝ ਪਤਾ ਨਹੀਂ ਸੀ ਲੱਗ ਰਿਹਾ, ਪਰ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਨੇ ਇਹ ਬੱਚੇ ਦਾ ਘਰ ਵੀ ਲੱਭਤਾ ਤੇ ਇਹਦਾ ਪਰਿਵਾਰ ਵੀ ਅੱਜ ਇਹਨੂੰ ਲੈਣ ਆ ਗਿਆ। ਇਹਦਾ ਨਾਮ ਵਿਸ਼ਾਲ ਆ, ਇਹਦੇ ਬਾਪ ਦਾ ਨਾਮ ਸੁਨੀਲ ਕੁਮਾਰ ਆ। ਇਹ ਬੱਚਾ ਸੁਪਨਿਆਂ ਦੇ ਘਰ ਚੌਵੀ ਤਰੀਕ ਨੂੰ ਪਹੁੰਚਿਆ ਸੀ ਤੇ ਅੱਜ ਛੱਬੀ ਤਰੀਕ ਆ, ਦੋ ਦਿਨਾਂ ਬਾਅਦ ਇਹ ਆਪਣੇ ਘਰ ਚੱਲਿਆ। ਇਹ ਅਰਜਨ ਕੁਮਾਰ ਵੀਰ ਇੱਥੇ ਲੈ ਕੇ ਆਇਆ ਸੀ ਬੱਚੇ ਨੂੰ। ਉਹ ਦੱਸਦੇ ਸੀ ਵੀ ਇਹ ਸੜਕ ਤੇ ਹੀ ਉੱਥੇ ਘੁੰਮ ਰਿਹਾ ਸੀ, ਕੁਝ ਪਤਾ ਨਹੀਂ ਸੀ ਲੱਗ ਰਿਹਾ, ਕੁਝ ਬੋਲ ਨਹੀਂ ਸੀ ਰਿਹਾ, ਕੁਝ ਦੱਸ ਨਹੀਂ ਸੀ ਰਿਹਾ। ਤੇ ਉਹਨਾਂ ਵੀਰਾਂ ਦਾ ਕੀਤਾ ਹੋਇਆ ਉਪਰਾਲਾ ਦੇਖੋ ਸਫਲ ਹੋ ਗਿਆ। ਕਿਸੇ ਮਾਂ ਦਾ ਪੁੱਤ ਅੱਜ ਆਪਣੀ ਮਾਂ ਦੀ ਗੋਦ ਦੇ ਵਿੱਚ ਸੌਂਗਾ ਜਾ ਕੇ। ਸ਼ਾਇਦ ਜਿਵੇਂ ਬੋਲ ਨਹੀਂ ਸਕਦਾ ਸੀ, ਪਤਾ ਨਹੀਂ ਕਿਤੇ ਇਹਦਾ ਪਰਿਵਾਰ ਲੱਭਦਾ ਹੀ ਨਾ, ਪਤਾ ਨਹੀਂ ਕਿੰਨਾ ਟਾਈਮ ਸਾਡੇ ਕੋਲ ਰਹਿੰਦਾ, ਕਿੰਨੇ ਮੈਂਬਰ ਇੱਥੇ ਰਹਿ ਰਹੇ ਨੇ ਪਹਿਲਾਂ ਵੀ ਸਾਡੇ ਕੋਲੇ। ਤੁਹਾਡਾ ਕੀ ਲੱਗਦਾ ਵੀਰੇ?
ਬਾਈ ਹੈ।
ਮਿਲੋ ਫਿਰ ਯਾਰ ਭਾਈ ਨੂੰ। ਤੁਸੀਂ ਤਾਂ ਐਂ ਖੜ ਗਏ ਆ ਕੇ ਜਿਵੇਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ। ਤੁਹਾਨੂੰ ਐ ਨਹੀਂ ਹੋਇਆ ਵੀ ਸਾਡਾ ਪਰਿਵਾਰ ਦਾ ਮੈਂਬਰ ਮਿਲ ਗਿਆ?
ਨਹੀਂ, ਉਦੋਂ ਨਹੀਂ ਗੁਆਚਦਾ ਰਹਿੰਦਾ ਰੋਜ਼ ਮਿਲਦਾ ਰਹਿੰਦਾ।
ਅੱਛਾ, ਨਾਰਮਲ ਗੱਲ ਹੀ ਆ।
ਨਾਰਮਲ ਗੱਲ।
ਠੀਕ ਆ, ਠੀਕ ਆ।
ਨਾਰਮਲ ਤਾਂ ਕੋਈ ਨਹੀਂ ਹੈ ਜੀ।
ਅੱਛਾ
ਕਿਆ ਕਰਾਂ, ਲੱਭਦੇ ਮਰ ਗਏ ਇੰਨਾ ਤੋਂ, ਪਰ ਇਹ ਤਾਂ ਮਿਲੀ ਨਹੀਂ ਮੰਨਣਾ।
ਅੱਛਾ, ਭਰਾ ਤਾਂ ਕਹਿੰਦਾ ਕੋਈ ਗੱਲ ਹੀ ਨਹੀਂ ਖਾਸ।
ਭਰਾ ਨਾ ਤਾਂ ਲਿਆ ਮੰਨੋ ਅੱਜ ਕੀ तो।
ਹੂੰ ਭਰਾ ਤਾਂ ਭਰਾ ਭਾਈ ਜਿਉਂਦਾ ਮਿਲ ਗਿਆ ਤੁਹਾਨੂੰ।
पर
ਜੇ ਸੱਟ ਫੇਟ ਲੱਗ ਜਾਂਦੀ, ਕੋਈ ਗੱਲਬਾਤ ਹੋ ਜਾਂਦੀ, ਫੇਰ
आया तो है ही है, हैं?
ਆਦਾ ਠੀਕ ਠਾਕ ਮਿਲ ਗਿਆ।
ਫਿਰ ਉਹ ਦੱਸ ਨਹੀਂ ਸਕਦਾ ਸੀ ਕੁਝ ਵੀ, ਬੋਲ ਨਹੀਂ ਸਕਦਾ ਸੀ ਕੁਝ ਵੀ, ਹੈਨਾ?
ना बोल नहीं सकता कुछ भी। आपकी बहुत कृपा जी मेरे
ਇਹ ਕਿਰਪਾ ਤਾਂ ਉਸਕੀ ਹੈ ਭਗਵਾਨ ਦੀ ਭੈਣ।
भगवान की भी, आपकी भी है जी।
ਮਾਂ ਆਪ ਦਾਦੀ ਹੋ ਇਸਕੀ?
हाँ जी।
ਠੀਕ ਹੈ। ਕਿੱਥੇ ਰਹਿੰਦੇ ਹੋ ਤੁਸੀਂ?
बीड़ मथाना शेखपुरा।
ਕੁਰੂਕਸ਼ੇਤਰ,
ਸ਼ੇਖਪੁਰਾ ਬੀਰ ਮਥਾਣਾ। ਕਿੱਥੇ ਇਹ ਜ਼ਿਲ੍ਹਾ?
ਕੁਰੂਕਸ਼ੇਤਰ,
ये तो जिला
ਕੁਰੂਕਸ਼ੇਤਰ।
ਕੁਰੂਕਸ਼ੇਤਰ ਪੀਪਲੀ।
कुरुक्षेत्र जिला।
ਤੁਸੀਂ ਹਰਿਆਣੇ ਤੋਂ ਆਏ ਹੋ
ਹਾਂਜੀ।
हाँ।
ਤੇ ਇਹ ਹਰਿਆਣੇ ਤੋਂ ਇੱਥੇ ਪਹੁੰਚ ਗਿਆ।
क्या पता भी किस तरह आया ये उरा।
ਆਇੰਡੋ ਆਇੰਡ ਆਇੰਡ। ਅੱਛਾ, ਅਸੀਂ ਸੋਚਦੇ ਹਾਂ ਕਿ ਤੇ ਲੋਕਲ ਹੀ ਆਪ ਲੁਧਿਆਣੇ ਤੋਂ ਹੀ ਆਏ ਹੋ।
ना।
ਨਹੀਂ ਜੀ, ਅਸੀਂ ਪੀਪਲੀ ਤੋਂ ਆਏ ਹਾਂ।
और कौन आया आपके साथ?
बस हम दो ही है।
ਬਸ ਦੋ ਹੀ ਆਏ ਹਾਂ ਜੀ।
दोनों आए। आपको कैसे पता चला माई?
इस पर फोटो गई जी इसकी है मोबाइल ना पा, इससे पता चले।
अच्छा, ਮੋਬਾਈਲ ਤੇ ਵੀਡੀਓ ਦੇਖ ਕੇ ਪਤਾ ਲੱਗਿਆ ਹੈ।
हाँ हाँ, वो कहाँ बा मिला था मन नहीं और
ਅੱਛਾ, ਇਹ ਕੋਕ ਪੀਣ ਦਾ ਬਹੁਤ ਸ਼ੌਕੀਨ ਹੈ।
है।
ਕੋਕ ਬਹੁਤ ਪੀਂਦਾ ਹੈ।
आयो ही पीवायो ज्यादा।
ਲੈ ਥੋੜਾ ਦੇ।
ਅੱਛਾ,
ਢੱਕਣ ਕਹਾਂ ਇਸਕਾ?
क्या करा।
देखिए बसाल
ਇਹਦਾ ਨਾਮ ਕੀ ਹੈ ਜੀ? ਵਿਸ਼ਾਲ ਕਹਿੰਦੇ ਹੋ ਘਰੇ?
है।
घर पे विशाल ही बोलते हो आप इसको?
विशाल ही है जी, विशाल।
हाँ
तो माई कितने भाई बहन है जी?
दो हाँ जी, यही अकल्ला भाई तो दो बहन भाई है।
दो भाई। अच्छा, दो बहन है, एक बहन है और इसकी इसके पिताजी
हाँ एक बहन है, पिताजी भी है नहीं तो मम्मी भी है।
वो नहीं आए साथ में?
बस इसका पिताजी भी ऐसी हो साधारण दिमाग का।
ਸਧਾਰਨ ਦਿਮਾਗ। ਇਹ ਪੰਡਤ ਸੀਗਾ, ਸਾਡੇ ਕੋਲ ਬੱਚਾ ਆਇਆ, ਇਹ ਵੀ ਬੋਲਦਾ ਨਹੀਂ ਸੀ, ਦੱਸਦਾ ਨਹੀਂ ਸੀ ਕੁਛ।
हाँ
ਇਹ ਵੀਹ ਸੌ ਸੋਲਾਂ ਚ ਮਿਲਿਆ ਸੀ ਤੇ ਵੀਹ ਸੌ ਉੱਨੀ ਚ ਜਾ ਕੇ ਇਹਦਾ ਘਰ ਲੱਭਿਆ ਸੀ। ਤੇ ਡਾਕਟਰ ਦਾ ਪੁੱਤ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਇਹ। ਤੇ ਉਸ ਤੋਂ ਬਾਅਦ ਵੀ ਪਰਿਵਾਰ ਦੇਖ ਕੇ ਮੁੜ ਗਿਆ ਵੀ ਤੁਸੀਂ ਬਹੁਤ ਵਧੀਆ ਕੇਅਰ ਕਰਦੇ ਹੋ। ਪਰ ਧੰਨਵਾਦ ਆ, ਇੱਥੇ ਦਾਦੀ ਆਈ ਆ ਵਿਸ਼ਾਲ ਦੀ। ਸਾਨੂੰ ਤਾਂ ਵਿਸ਼ਾਲ ਦਾ ਨਾਮ ਵੀ ਨਹੀਂ ਸੀ ਪਤਾ ਵਿਸ਼ਾਲ ਆ, ਕਿਉਂਕਿ ਉਹ ਦੱਸ ਹੀ ਨਹੀਂ ਸੀ ਰਿਹਾ ਕੁਛ। ਤੇ ਆਪਕਾ ਕੀ ਨਾਮ ਹੈ ਦਾਦੀ?
ना जी तो मेरा नाम राज दुलारी।
ਰਾਜ ਦੁਲਾਰੀ ਦਾਦੀ ਆਈ। ਆਪ ਤੇਰਾ ਕੀ ਨਾਮ ਵੀਰੇ ਹੈ?
विकास है जी, विकास।
ਵਿਕਾਸ।
विकास
हाँ
ਵਿਕਾਸ ਤੁਹਾਡੇ ਕੀ ਲੱਗਦੇ ਹੈ?
भाई है जी,
ਭਾਈ ਹੈ, ਚਾਚੇ ਕਾ ਜਾਂ
चाचे
ताऊ का जी।
ਤਾਊ ਦਾ ਲੜਕਾ ਹੈ?
ताऊ का।
ਤੇ ਚਾਚੇ ਦਾ ਪੁੱਤ ਆਇਆ ਵਾ ਤੇ ਨਾਲ ਦਾਦੀ ਆਈ ਹੈ ਲੈਣ। ਕੁਰੂਕਸ਼ੇਤਰਾ ਤੋਂ ਆਏ ਨੇ, ਵੀਰ ਮਥਾਣਾ ਪਿੰਡ ਦੱਸਦੇ ਆ, ਜ਼ਿਲ੍ਹਾ ਕੁਰੂਕਸ਼ੇਤਰਾ, ਹਰਿਆਣਾ। कितने दिन पहले गुम गया था?
इन्ना तो ग्यारह दिन हो गए जी आज।
ग्यारह दिन हो गए।
हाँ
पहले भी चला जाता है घर से ऐसे?
पहले नहीं वो कुरुक्षेत्र मत तो चला जा यो घर।
कितनी बार पक, ऐसे गया है?
यो तो तीन तीन बार निकल गया घर से।
फिर पकड़ा मिल जाता है बाद में?
बस मिला तो नहीं है, पुलिस वाले फोन फान दो बार तो ले आए जा जा का मिलना।
दो बार तो हम ले आए जी इन्हें, एक ही बार फिर
अच्छा,
बस नींद में मोबाइल में फोटो उतार ले
पे भी ले आए थे जी एक बार मम्मी ने।
इसकी बाजू के ऊपर यदि आप इसका नाम गुदवा दो ना, टैटू करवा के नहीं लिखते जैसे यहाँ पे ओम बनवा लेते हैं, इसकी बाजू पे इसका नाम, गांव का नाम, एक फोन नंबर गुदवा दो, यदि आगे से गुम जाएगा ना तो तुरंत मिल जाएगा आपको।
लखवावांगे जी। हाँ आहो हाँ आहो हाँ
देखो कभी इसको कोई गाड़ी लतर चले गई या इसकी टांग पांग टूट गई, पहले दिमाग से ठीक नहीं है, बच्चे का जिंदगी और दुश्वार हो जाएगा।
आहो और कलेश हो जाएगा। हाँ तो आर का जी जब मैं चली जात।
कितनी बार घर से निकल चुका है, आप लोग भी आदी हो चुके हैं इसको, बार बार घर से चला जाता है, आप ले आते हो।
हाँ
एक छोटा सा काम कीजिए, बस इसकी बाजू पे गुदवा दीजिए।
हाँ
और यदि इसका दवाई चलेगा ना, ये थोड़ा ठीक रहेगा।
मैं तो नहीं इतनी परेशान है। हैं
हमारे यहाँ आपका इसका दवाई चल रहा है, हमने दवा चालू किया है, इसका भी फ्री मिलेगा आपको दवाई।
हैं अच्छा
महीने में एक बार आना आपने, इसका दवाई लेके जाना है और महीने बाद फिर आना, हर महीने आना पड़ेगा आप लोगों को।
अच्छा हाँ अच्छा
तो हम दवाई फ्री देंगे आपको,
ठीक है।
अच्छा आजे करांगे जी, आजे करांगे।
ले सकते हो? हैं, ले जाया करोगे?
हाँ हाँ पक्का।
पक्का वादा करना पड़ेगा।
मैं अपने आप आजे करूंगी लेने इसना लेकर, इतना मेरी जिंदगी है इतना लेकर आजे करूंगी।
नहीं, इसको भी लेने पड़ा, इसको साथ लेके आना है बस।
हाँ मेरी जिंदगी भाई मैं मर गई तो फिर कुछ कह नहीं सकती।
अरे कोई बात नहीं दादी, जब तक तू जिंदा है तब तक ले आना, ठीक है?
ए डॉक्टर साहब ने क्या पता, मैं इस बंदर तो रो रो का मर गई सारी रात। मैं ही कर रही इसकी केयर, इसकी मम्मी डैडी नहीं गौड़ दे।
हम्म, दादी कर रही है बस।
मैं कल्ली फिरूं, मैं कल्ली फिरूं, मैं ही सारा कुछ करूं, इसका कपड़ा चालिया सब कुछ मैं कर रही इसका। तो इस बदल तो मैं बहुत परेशान हो रही थी जी। घर ते बाहर निकल आई मैंने सवेरे वाला खाना खिलाई दिया इससे, दोपहरे वाला बनाने लगी, और कुकर में दो सीटियां मार लगी सारी, कितना टाइम लगा।
हम्म।
और मैं रुके दे रही, मैं खबर आजा रोटी खा ले, रोटी खा ले, ये मिली हो नहीं जी, गायब हो गया इतनी देर में।
गायब हो गया, घर से ही चला गया। पर ऐसी बात है, कुरुक्षेत्रा से Ludhiana कैसे पहुंच गया जी?
और नहीं तो यही तो अब किस तरह आ गया एडी दूर भी।
ग्यारह दिन पहले घूमा आप बोलते हो, नौ दिन कहाँ घूमा जी?
हाँ
नौ दिन के बाद यहाँ मिला हमें, चौबीस तारीख को हमें मिला जी।
हाँ, अच्छा, हाँ हाँ,
आज छब्बीस है ना, परसों मिला था हमें। तो घर से कितनी तारीख को घूमा था?
ग्यारह दिन, ग्यारह दिन हो गया।
ना, कितनी तारीख थी उस दिन?
तरीका तो जी मैंने पता नहीं, और वो ग्यारह दिन हो गया आज इन्ना लिकड़े ना करते
विशाल जी, विकास जी, कितनी तारीख थी उस दिन?
उस दिन तो जी यो ही होगी जी, आठ नौ होगी जी।
थाने में रिपोर्ट नहीं किया आपने?
एक बार तो की थी जी, फिर उस दिन तो मिल गया था जी, वो मिल गया था।
थाने वाले भी नहीं गौर करते हैं जी, वो नहीं कहते दुनिया पागल पीरा।
एक बार रिपोर्ट करी थी जी। उस दिन यो गोमाई पैलेस में था जी, तीन दिन पैलेस में ही रहा क्योंकि लगातार ब्याह चलते रहे। तो मैंने रिपोर्ट करी जी, फिर वो करे, फिर अगले दिन मिल ही गया था जी, क्योंकि फिर नहीं तो रिपोर्ट कोई करता नहीं था जी।
हम्म हम्म
फिर अगले कहा भाई हम तो फ्रॉड आ फिर।
अर्जुन जी,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ अर्जुन जी, जो आपने लड़के को भेजा था ना यहाँ हमारे पास, उसका परिवार मिल गया।
ਹਾਂਜੀ ਹਾਂਜੀ।
कुरुक्षेत्रा से, हरियाणा से आए हैं, उसकी दादी और भाई लेने उसको।
ਮਿਲ ਗਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਬਹੁਤ ਧੰਨਵਾਦ ਵੀਰੇ ਜਿਹੜਾ ਤੁਸੀਂ ਉਪਰਾਲਾ ਕੀਤਾ। ਇਹ ਬੱਚਾ ਗਿਆਰਾਂ ਦਿਨ ਪਹਿਲਾਂ ਗੁੰਮਿਆ ਸੀ ਘਰੋਂ, ਕੁਰੂਕਸ਼ੇਤਰਾ ਦਾ ਰਹਿਣ ਵਾਲਾ ਬੱਚਾ, ਤੇ ਇਹਦੇ ਪਾਪਾ ਵੀ ਥੋੜੇ ਇਦਾਂ ਹੀ ਆ, ਇਹ ਵੀ ਇਦਾਂ ਹੀ ਆ, ਤੇ ਪਰਿਵਾਰ ਬਹੁਤ ਦੁਖੀ ਸੀ।
ਹਾਂ, ਨਹੀਂ ਹਾਂਜੀ ਹਾਂਜੀ। ਠੀਕ ਹੈ।
ਦਾਦੀ ਉਹਦੀ ਵਿਚਾਰੀ ਕਹਿੰਦੀ ਮੈਂ ਰੋਈ ਜਾਂਦੀ ਉਦੋਂ ਦੀ ਜਿੱਦਣ ਦਾ ਗਿਆ ਘਰੋਂ।
ਨਹੀਂ ਨਹੀਂ, ਤੁਹਾਡੇ ਸਾਹਮਣੇ ਸਾਨੂੰ ਤਾਂ ਲੱਭਿਆ ਸੀ, ਆਪਾਂ ਪਹੁੰ- ਪਹੁੰਚਦਾ ਕਰ ਦਿੰਦੇ ਹਾਂ ਤੁਹਾਡੇ ਕੋਲ।
ਨਹੀਂ, ਬਹੁਤ ਚੰਗਾ ਕੀਤਾ ਤੁਸੀਂ ਅੱਜ ਆਪਦੇ ਘਰ ਚੱਲਿਆ।
ਨਹੀਂ, ਚਲੋ, ਬਹੁਤ ਬਹੁਤ ਧੰਨਵਾਦ।
ਠੀਕ ਆ ਅਰਜਨ ਜੀ, ਠੀਕ ਆ, ਧੰਨਵਾਦ। ਹਾਂ, ਮੈਂ ਪੰਡਤ ਬੋਲਦਾ। ਠੀਕ। ਇਸ ਤਰ੍ਹਾਂ ਤੁਹਾਡੇ ਵੱਲੋਂ ਕੀਤੇ ਹੋਏ ਉਪਰਾਲੇ ਵੀ ਸਫਲ ਹੁੰਦੇ ਆ। ਬੇਨਤੀ ਹੋਈ ਹੱਥ ਜੋੜ ਕੇ, ਜਦੋਂ ਆਪਾਂ ਗਾਉਣ ਵਾਲਿਆਂ ਦੇ ਗਾਣੇ ਸ਼ੇਅਰ ਕਰ ਸਕਦੇ ਆ, ਫਿਲਮਾਂ ਦੇ ਟੀਜ਼ਰ ਸ਼ੇਅਰ ਕਰ ਸਕਦੇ ਆ, ਆਪਾਂ ਕਈ ਵਾਰੀ ਐਸੀਆਂ ਗੱਲਾਂ ਨੂੰ ਸ਼ੇਅਰ ਕਰ ਦਿੰਦੇ ਆ, ਐਸੀਆਂ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਆ ਜਿਨ੍ਹਾਂ ਦਾ ਕੋਈ ਤੱਤ ਨਹੀਂ ਹੁੰਦਾ, ਕੋਈ ਤੱਥ ਨਹੀਂ ਹੁੰਦਾ, ਸਮਾਜ ਨੂੰ ਕੋਈ ਸੇਧ ਨਹੀਂ ਹੁੰਦੀ। ਪਰ ਐਸੀਆਂ ਵੀਡੀਓ ਜਿਨ੍ਹਾਂ ਦੇ ਵਿੱਚ ਵਾਕਈ ਜ਼ਿੰਦਗੀਆਂ ਦਾ ਸਵਾਲ ਹੁੰਦਾ, ਜ਼ਿੰਦਗੀਆਂ ਦਾਅ ਤੇ ਲੱਗੀਆਂ ਹੁੰਦੀਆਂ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਦੇਖੋ, ਤੁਹਾਡੀ ਇਹ ਇੱਕ ਸ਼ੇਅਰ ਕੀਤੀ ਵੀਡੀਓ ਪਤਾ ਨਹੀਂ ਕਿਹਦੇ ਗਰੁੱਪ ਚੋਂ ਕਿੱਦਾਂ ਕਿਵੇਂ ਇਸ ਪਰਿਵਾਰ ਤੱਕ ਪਹੁੰਚੀ। ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਗੁੰਗਾ ਤੇ ਇੱਕ ਬੋਲਾ, ਜਿਹੜਾ ਨਾ ਸਮਝ ਸਕਦਾ, ਨਾ ਸੁਣ ਸਕਦਾ, ਨਾ ਬੋਲ ਸਕਦਾ, ਉਹ ਬੱਚਾ ਮਿਲਦਾ ਤੇ ਉਹਦੀ ਆਪਾਂ ਵੀਡੀਓ ਸਾਂਝੀ ਕਰਦੇ ਆਂ ਤੇ ਕੋਈ ਭੈਣ ਭਰਾ ਉਹਨੂੰ ਸ਼ੇਅਰ ਕਰਦਾ, ਉਹ ਕੁਰੂਕਸ਼ੇਤਰ ਹਰਿਆਣੇ ਤੱਕ ਵੀਡੀਓ ਪਹੁੰਚਦੀ ਆ। ਤੇ ਅੱਜ ਦਾਦੀ ਆਪਦੇ ਪੋਤੇ ਦਾ ਗੁੱਟ ਫੜੀ ਖੜੀ ਆ, ਅੱਜ ਭਰਾ ਆਪਦੇ ਭਰਾ ਨੂੰ ਲੈਣ ਆਈ ਇੱਥੇ ਬੋੜਿਆ ਖੜਾ, ਹਰਿਆਣੇ ਤੋਂ ਕੁਰੂਕਸ਼ੇਤਰਾ ਤੋਂ ਆਇਆ ਇਹ ਪਰਿਵਾਰ।
ਤੇ ਨਹੀਂ ਤਾਂ ਦਾਦੀ ਕਹਿੰਦੀ ਸੀ ਮੇਰਾ ਰੋ ਰੋ ਬੁਰਾ ਹਾਲ ਸੀ, ਮੈਂ ਸੋਚਦੀ ਸੀ ਵੀ ਮੇਰਾ ਪੋਤਾ ਕਿੱਥੇ ਠੰਡ 'ਚ ਪਿਆ ਹੋ। ਠੰਡ ਦੇਖੋ ਕਿੰਨੀ ਚੱਲ ਹੈਗੀ ਇਸ ਟਾਈਮ।
हाँ, ठंडे देख जी।
ਤੇ ਅੱਜ ਉਹ ਦਾਦ
मैं सारी सारी रात नहीं, मैं बीपी बढ़ गया, बुरा हाल चला भी जा रहा। आज भी फिर भी आई, कल भी गई थी मैं अपनी छोकरी पास।
ਹੂੰ ਧੰਨਵਾਦ ਦਾਦੀ,
और वो भी इतना वहाँ करा जी, फिर भी है क्या करूँ।
ਧੰਨਵਾਦ ਦਾਦੀ, ਧੰਨਵਾਦ, ਧੰਨਵਾਦ। ਤੇ ਇਹਨਾਂ ਮਾਵਾਂ ਦੀਆਂ ਦੁਆਵਾਂ ਜਿਹੜੀਆਂ ਤੁਹਾਨੂੰ ਮਿਲਦੀਆਂ, ਅਸੀਸਾਂ, ਜਿਹਨੇ ਉਹ ਵੀਡੀਓ ਸ਼ੇਅਰ ਕੀਤੀ ਹੋਊ, ਕਿਉਂਕਿ ਰੱਬ ਨੂੰ ਦੱਸਣਾ ਥੋੜੀ ਪੈਂਦਾ ਵੀ ਕੌਣ ਸੀ ਉਹ ਬੰਦਾ, ਉਹਨੂੰ ਤਾਂ ਪਤਾ ਹੀ ਆ ਕਿਹਨੇ ਸ਼ੇਅਰ ਕੀਤੀ ਤੇ ਕਿਹਦੀ ਸ਼ੇਅਰ ਕੀਤੀ ਕਿੱਥੇ ਪਹੁੰਚੀ ਆ। ਤੇ ਉਹ ਦੁਆਵਾਂ ਇਸ ਮਾਂ ਦੀਆਂ, ਇਸ ਦਾਦੀ ਦੀਆਂ ਆਂਦਰਾਂ ਵੀ ਦੁਆਵਾਂ ਦਿੰਦੀਆਂ ਤੁਹਾਨੂੰ, ਅਸੀਸਾਂ ਦਿੰਦੀਆਂ ਤੁਹਾਨੂੰ। ਅਰਦਾਸ ਕਰਿਓ ਅੱਗੋਂ ਇਹ ਬੱਚਾ ਵਿਸ਼ਾਲ ਆਪਦੇ ਘਰੇ ਰਹਿ ਕੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ, ਦਾਦੀ ਦਾ ਪੋਤਾ ਦਾਦੀ ਦੀ ਬੁੱਕਲ 'ਚ ਰਹਿ ਕੇ ਆਪਣਾ ਚੰਗਾ ਜੀਵਨ ਬਤੀਤ ਕਰੇ। ਅਸੀਂ ਹੁਣ ਇੱਕ ਇਹਦੀ ਬਾਂਹ ਦੇ ਉੱਤੇ ਟੈਟੂ ਕਰਵਾਉਣ ਲੱਗੇ ਆ, ਜਿਹਦੇ ਉੱਤੇ ਇਹਦਾ ਨਾਮ ਤੇ ਇਹਦੇ ਪਿੰਡ ਦਾ ਨਾਮ ਤੇ ਇਹ ਘਰਦਿਆਂ ਦਾ ਇੱਕ ਫੋਨ ਨੰਬਰ, ਮੋਬਾਈਲ ਨੰਬਰ ਉਹ ਗੁਦਵਾ ਦਾਂਗੇ। ਅੱਗੋਂ ਤੋਂ ਜੇ ਕਿਤੇ ਘਰੋਂ ਗੁੰਮੂਗਾ ਤਾਂ ਜਲਦੀ ਮਿਲ ਜੂਗਾ। ਦਾਦੀ ਦੱਸਦੀ ਆ ਅੱਗੇ ਵੀ ਕਈ ਵਾਰੀ ਗੁੰਮ ਚੁੱਕਿਆ, ਕਾਫੀ ਟਾਈਮ ਟਾਈਮ ਬਾਅਦ ਮਿਲਦਾ ਤੇ ਪੁਲਿਸ ਵੀ ਰਿਪੋਰਟ ਨਹੀਂ ਕਰਦੀ, ਉਹ ਕਹਿੰਦੇ ਸਿੱਧਰਾ ਵਾ ਆਪੇ ਆ ਜਾਊਗਾ। ਘਰ ਦੇ ਵੀ ਜ਼ਿਆਦਾ ਰਿਸ਼ਤੇਦਾਰ ਵੀ ਬਾਹਲਾ ਫਿਕਰ ਫੁਕਰ ਨਹੀਂ ਕਰਦੇ, ਉਹਨਾਂ ਨੂੰ ਪਤਾ ਆਪੇ ਲੱਭ ਜਾਊਗਾ। ਫਿਕਰ ਕਰਦੀ ਆ ਤਾਂ ਇਹ ਦਾਦੀ ਮਾਂ।
मम्मी तो करते नहीं है जी, वो तो नहीं कहो मरण दे जा हमारा है क्या करूँ मम्मी।
ਇਸ ਕੋਈ ਗੱਲ ਨਹੀਂ ਮਾਂ, ਤੂੰ ਬਹੁਤ ਆ, ਇਕੱਲੀ ਹੋਈ ਬਹੁਤ ਆ ਤੂੰ, ਹੈਨਾ।
हाँ।
ਜਦ ਦਾਦੀ ਕਹਿੰਦੀ ਜਦ ਤੱਕ ਮੈਂ ਜਿਉਂਦੀ ਆ ਮੈਂ ਦਵਾਈ ਲੈ ਜਾਇਆ ਕਰੂੰਗੀ ਇੱਥੋਂ ਆ ਕੇ ਇਹਦੀ। ਬਸ ਕਰਿਓ ਅਰਦਾਸ, ਇਹ ਬੱਚੇ ਦੀ ਦਵਾਈ ਸ਼ੁਰੂ ਹੋ ਗਈ ਹੈ ਇੱਥੋਂ, ਆਪਣੇ ਜੋਗਾ ਹੋ ਜਾਵੇ ਬਸ। ਦਾਦੀ ਕਹਿੰਦੀ ਮੈਨੂੰ ਮਾਰਦਾ ਵੀ ਹੈ ਕਈ ਵਾਰੀ, ਕੁੱਟਦਾ ਵੀ ਆ, ਬਸ ਸ਼ਾਂਤ ਰਵੇ, ਆਪਣੀ ਦਾਦੀ ਦਾ ਲਾਡਲਾ ਆਪਣੀ ਦਾਦੀ ਕੋਲੇ ਰਵੇ। ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।